ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਆਪਾਂ ਬੀਜਣੀ ਆ ਕਣਕ ਰੂਟਾਵੀਟਰ ਨਾਲ ਤੇ ਤੁਹਾਨੂੰ ਦਿਖਾਉਣੇ ਆ ਬਾਕੀ। ਤੇ ਜਿਹੜੇ ਨਵੇਂ ਆਉਂਦੇ ਆਪਣੇ ਚੈਨਲ ਤੇ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਲਓ ਤੇ ਨਵੇਂ ਨਵੇਂ ਵੀਡੀਓ ਆਪਾਂ ਨੂੰ ਪਤਾ ਲੱਗਦਾ। ਬਾਕੀ ਰੋਜ਼ ਵੀਡੀਓ ਪੈਂਦੀ ਹੈ, ਤੁਸੀਂ YouTube ਖੋਲ ਕੇ ਦੇਖ ਲਿਆ ਕਰੋ, ਸਵੇਰ ਨੂੰ ਰੋਜ਼ ਪੈ ਜਾਂਦੀ ਹੈ ਵੀਡੀਓ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਹੁਣ ਬੀਜ ਦੇ ਕਣਕ। ਹਾਂ, ਉਹ ਬੀਜ ਦੇ ਕਣਕ। ਹੁਣ ਟਰੈਕਟਰ ਬੰਦ ਕਰੇ, ਮਾੜੇ ਬੀਜ ਘਟ ਗਏ। ਇੱਧਰ ਬੀਜ ਤੇ 1.5 ਕਿੱਲਾ, 1 ਕਿੱਲਾ ਪਰੇ ਰਹਿ ਗਿਆ। ਉਹ ਖੜਾ ਜਤਿੰਦਰ ਵੀਰ ਜਟਾਣੇ ਵਾਲੇ। ਆਏ ਹਾਏ, ਕਣਕ ਦੇਖਦੇ ਆ, ਚੈੱਕ ਕਰਦੇ ਆ ਕਿੰਨੀ ਰਹਿ ਗਈ। ਉਹ ਥੈਲੀ ਖਤਮ ਹੋ ਗਈ, ਬਸ ਥੋੜਾ ਹੀ ਰਹਿ ਗਿਆ। ਤੇ ਵਿਖਾਉਣੇ ਆ ਬਾਕੀ ਤੁਹਾਨੂੰ ਕੋਲ ਜਾ ਕੇ ਦਿਖਾਉਣੇ ਆ। ਇਹ ਤਾਂ ਜੀ ਵਾਹ ਜੀ ਵਾਹ, ਬੀਜ ਦੇ ਕਣਕ ਹੈ।
ਬਸ ਬੀਜੀ ਜਾਂਦੇ ਆ।
ਬੀਜ ਘਟ ਗਏ?
ਨਾ ਨਾ, ਬੀਜ ਪੂਰਾ, ਬੀਜ ਕਾਹਦਾ ਘਟੂ?
ਫੇਰ ਕੀ ਕਰਨਾ?
ਇਹਦਾ ਰੈਸਟ ਚੱਲਦੀ ਆ ਹੁਣ।
ਅੱਛਾ, ਰੈਸਟ ਚੱਲਦੀ ਆ। ਠੀਕ ਆ, ਠੀਕ ਆ, ਸਮਝ ਗਏ, ਸਮਝ ਗਏ। ਆ ਓਕੇ ਸਰ, ਲੈ ਆਨੇ ਆ। ਚੱਲਦਾ ਵਧੀਆ
ਪੂਰਾ ਬੀਜ ਤੇ ਕਿੱਲਾ ਇੱਕ ਰਹਿ ਗਿਆ।
ਠੀਕ ਆ, ਠੀਕ ਆ। ਉਹ ਦੇਖੋ ਫਿਰ ਟਰੈਕਟਰ ਹੋਇਆ ਪਿਆ ਹੁਣ ਗਰਮ ਤੇ ਇੰਨਾ ਡੂੰਘਾ ਜੱਗੇ ਹੋਏ ਆ। ਹੁਣ ਦੇ ਹੋਊਗਾ, ਇੱਥੋਂ ਦੇਖ ਲੈਂਦੇ ਆਪਾਂ, ਇੰਨਾ ਹੱਥ ਥੱਲੇ ਜਾਂਦਾ, ਇੰਨਾ ਥੱਲੇ ਜਾਂਦਾ ਰੂਟਾਵੀਟਰ। ਤੇ ਉਹ ਅੱਧਾ ਉੱਪਰ ਹੀ ਪਿਆ, ਉਹਦੇ ਉੱਪਰੋਂ ਡੁੱਲ ਗਿਆ ਹੁਣ, ਇਹਦਾ ਭਰਿਆ ਹੋਇਆ ਰਿਓ। ਤੇ ਪਿੱਛੇ ਦਿਖਾਉਂਦੇ ਆ। ਲੋ, ਪੈਣ ਲੱਗੇ ਰੋ ਡੁੱਲ ਗਏ ਤਾਂ ਮਾੜੇ, ਬਾਕੀ ਕਣਕ ਕੁਣਕ ਪਈ ਆ। ਲੋ, ਆਹ ਲੌਕ ਲਾਏ ਹੋਏ ਰਬੜਾਂ, ਇਹ ਬਾਅਦ ਚੋਂ ਕੱਢਾਂਗੇ ਤੇ ਉਹ ਦਿਖਾਉਂਦੇ ਆ ਵਿੱਚੋਂ। ਲਓ ਜੀ, ਕਣਕ ਪਈ ਆ, ਰਿਓ ਪਿਆ ਆ ਵਿੱਚ, ਬੰਦ ਕਰਿਆ ਹੋਇਆ ਰਲਣ ਤੋਂ। ਤੇ ਆਹ ਟਾਪੇ ਨੂੰ ਉੱਪਰ ਰੰਗ ਕਰਿਆ ਤਾਂ ਸਮੈਲ ਆਉਂਦੀ ਆ ਟਾਪੇ ਚੋਂ। ਤੇ ਇਹ ਜ਼ਰੂਰੀ ਵੀ ਨਹੀਂ ਹੁੰਦਾ, ਮੈਂ ਖੜਕਣ ਤੋਂ ਹੁੰਦਾ, ਖੜਕੀ ਜਾਂਦਾ ਹੁੰਦਾ ਕਈ ਵਾਰ। ਤੇ ਆਹ ਸਪਰਿੰਗ ਪਾਇਆ ਹੋਇਆ ਆਪਾਂ। ਟਰੈਕਟਰ ਗਿਆ ਹੋਣਾ ਗਰਮ। ਹਾਏ ਹਾਏ ਹਾਏ, ਗਰਮ ਪਿਆ। ਗਰਦ ਗਰਦ ਵੀ ਉੱਡਦੀ ਆ, ਐ ਤਾਂ ਖੇਤ ਸੁੱਕ ਗਿੱਲਾ ਵੀ ਨਹੀਂ ਜੋਲ, ਐ ਤਾਂ ਮਾੜੀ ਸੁੱਕਾ ਜਿਹਾ ਵੀ ਆ। ਗਿੱਲ ਜੇ ਹੱਥ ਲਾਈਏ, ਆ ਦੇਖੋ ਹੁਣ ਪੱਟਿਆ ਜਿੱਥੋਂ, ਇੱਥੋਂ ਗਿੱਲ ਪਈ ਆ ਤੋਂ। ਇਹ ਚੱਕਰ ਆ ਇਹਦਾ ਕੰਮ। ਬਾਕੀ ਚੱਲੀ ਜਾਂਦਾ ਕੰਮ। ਆਹ ਸੀਸਾ ਕੰਮ ਫੁੱਟ ਗਿਆ ਭਾਈ, ਕਰਤਾ ਕੰਮ ਫੇਰ ਉਹੀ, ਮੈਨੂੰ ਪਤਾ ਸੀਗਾ। ਚੱਲ ਕੋਈ ਨਹੀਂ, ਆ ਵੀ ਮਚਿਆ ਹੋਇਆ।
ਚਲੋ ਮੈਂ ਦਿਖਾਉਣਾ, ਚੱਲਦੀ ਦਿਖਾਉਂਦੇ ਆ। ਦੇਖਦਾ ਜੇ ਬਾਪੂ ਫੜਾ ਦੇਵੇ ਟਰੈਕਟਰ ਹੈ, ਆਪਾਂ ਚਲਾਉਂਦੇ ਆ ਫਿਰ। ਆ ਤਵੀਆਂ ਫਿਰ ਪਹਿਲਾਂ ਤਵੀਆਂ ਆਪਾਂ ਦੋ ਵਾਰ ਕਰਿਆ ਤਾਂ ਉਦੋਂ ਵੀਡੀਓ ਪਾਈ ਤੀ, ਉਹ ਤੋਂ ਬਾਅਦ ਰੌਣੀ ਕਰਤੀ ਤੀ, ਫੇਰ ਪਾਣੀ ਰੌਣੀ ਕਰੇ ਤੋਂ ਬਾਅਦ ਫੇਰ ਰੂਟਾਵੀਟਰ ਨਾਲ ਹੁਣ ਬੀਜਣ ਲੱਗੇ ਆ। ਤੇ ਉਧਰ ਵੀਰਾ ਗਿਆ ਜਟਾਣੇ ਵਾਲਾ ਚਾਹ ਪਾਣੀ ਪੀਣ। ਇਹ ਵੀ ਬਾਹਲਾ ਔਖਾ, ਚਾਹ ਪਾਣੀ ਪੀਣ ਨੂੰ ਕਿਹਾ ਤਾਂ ਪੀ ਕੇ ਨਹੀਂ ਗਿਆ। ਰੈਸਟ ਕਹਿੰਦੇ ਆ ਰੈਸਟ। ਉਹ ਬਾਸਮਤੀ ਚੱਕਦੀ ਆਪਾਂ ਉਧਰ ਹਨਾ, ਉਹ ਵੀ ਪਾਉਂਦੇ ਆ ਬਰਸੀਮ ਬੀਜਣਾ ਉੱਥੇ। ਆ ਫੋਲਤੀ ਪਰਾਲੀ ਅੱਧੀ, ਉਹ ਫੋਲੀ ਪਈ ਆ। ਚਲੋ ਠੀਕ ਆ। ਆ ਕਟਰ ਦਾ ਹੋ ਗਿਆ ਵਿਹਲਾ, ਇਹ ਵੀ ਕਰਦੇ ਆ ਖੜਾ ਆ ਉੱਪਰ ਨੂੰ। ਇੱਥੇ ਹੀ ਪਿਆ ਰਹਿਣ ਦੇਣਾ ਤਾਂ। ਅੱਜ ਹੀ ਬੀਜ ਹੁੰਦੀ ਆ ਕਣਕ ਭੀਮ ਰੂਟਾਵੇਟਰ ਦਾ, ਦਿਖਾਉਂਦੇ ਆ ਫਿਰ ਤੁਹਾਨੂੰ ਉੱਪਰ ਚੜ੍ਹ ਕੇ। ਉਹ ਗੱਲਾਂ ਮਿੱਠੀਆਂ ਦਾ ਆਪਾਂ। ਲਓ ਜੀ, ਬੀਜ ਹੁੰਦੀ ਆ ਕਣਕ। ਟਾਪਾ ਬਾਅਦ ਚੋਂ ਖੋਲਾਂਗੇ, ਟਾਪਾ ਉਰੇ ਫੱਟਾ ਫੱਟਾ ਨਹੀਂ ਹੈਗਾ ਉੱਪਰ ਚ ਬੈਠਣ ਚੜ੍ਹਨ ਨੂੰ। ਹਾਂਜੀ, ਉਹ ਬੈਠੇ ਆ ਖੇਤਾਂ ਦੇ ਮਾਲਕ ਤੇ ਪੁੱਛਦੇ ਆ ਉਹਨਾਂ ਨੂੰ ਕਣਕ। ਫੋਨ ਚੱਲ ਜੇ ਹੋਏ ਆ, ਥੱਕ ਗਏ ਸਵੇਰ ਦੇ। ਆ ਜਾਂਦੇ ਟਰੱਕ ਮੰਡੀਆਂ ਚੋਂ ਭਰ ਭਰ। ਕਣਕ ਡੂੰਘੀ ਤਾਂ ਨਹੀਂ?
ਨਾ ਨਾ, ਠੀਕ ਹੈ।
ਅੱਛਾ, ਦਿਖ ਜੂ ਕੋਈ ਦਾਣਾ? ਨਹੀਂ, ਕੋਈ ਨਹੀਂ ਦਿਖਦਾ, ਚੱਲਣ ਦੇ ਕੋਈ ਨਹੀਂ। ਹੋਰ ਸਰ, ਕੈਸੇ ਹੋ?
ਬਸ ਵਧੀਆ ਜੀ, ਵਧੀਆ।
Okay sir. ਲਓ ਜੀ, ਦਵਾਈ ਲੱਗੀ ਹੋਈ ਆ। ਆਈ ਪਿਆਰੋ, ਪਰਾਲੀ ਕੱਢਤੀ ਫਿਰ ਹੈਂ?
ਪਰਾਲੀ।
ਪਰਾਲੀ ਮਾੜੇ ਉਹ ਗਲੀ ਨਹੀਂ ਦੀ ਹੈਂ, ਮਿੱਟੀ ਚ ਆਈ ਨਹੀਂ ਦੀ ਹੈਂ।
ਹਾਂ, ਗਾਹਾਂ ਤੇ ਆਪਾਂ ਨੇ ਪਰਾਲੀ ਵਿੱਚੇ ਗਾਲੇ ਕਰਨੀ ਆ ਸਾਰੀ ਉਹ।
ਅੱਛਾ, ਆਹੋ, ਮਾੜਾ ਖੇਤ 'ਚ ਜਾਨ ਪੈ ਜਾਂਦੀ ਹੈ।
ਹਾਂ, ਖੇਤ ਤਕੜਾ ਹੋ ਜੂ।
ਅੱਛਾ, ਠੀਕ ਆ, ਠੀਕ ਆ।
ਹੂੰ ਹੂੰ ਸੁਪਰ ਸੀਡਰ ਨਾਲ ਬੀਜਾਂਗੇ ਗਾਹਾਂ ਨੂੰ।
ਚੱਲ ਫਿਰ ਚੱਲਦੇ ਆ ਕੰਮ ਹੈ। ਅੱਛਾ, ਸੁਪਰ ਸੀਡਰ ਚੱਲੂ। ਅੱਛਾ, ਵੀਰਾ ਕਹਿੰਦਾ ਸੁਪਰ ਸੀਡਰ ਚੱਲੂ ਆਹ ਨੂੰ ਹੈ।
ਹੂੰ
ਉਹ ਵਧੀਆ, ਉਹ ਵਿੱਚ ਰਿਓ ਬਣ ਜਾਂਦਾ ਨਾ ਪਰਾਲੀ ਦਾ।
ਬਾਕੀ ਵਿਚਾਰ ਹੈ, ਬਾਕੀ ਸਮਾਂ ਦੇਖੂ ਕਿਵੇਂ ਆਊ।
ਆਹ ਉਹਦਾ ਸਮਾਂ ਦੇਖੂਗਾ।
ਕੀ ਪਤਾ ਕਿਹੜੇ ਰਾਜੇ ਦਾ ਰਾਜ ਆਉਣਾ।
ਅੱਛਾ, ਚਲੋ ਚੰਗਾ ਫਿਰ।